ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਉਹਨਾਂ ਛੇ ਸੰਕੇਤਾਂ ਦੇ ਬਾਰੇ ਤੁਹਾਡੇ ਨਾਲ ਗੱਲ ਕਰਾਂਗੇ। ਜੇਕਰ ਤੁਹਾਨੂੰ ਮਿਲਦੇ ਹਨ ਇਹ ਛੇ ਸੰਕੇਤ ਤਾਂ ਤੁਹਾਡੇ ਘਰ ਦੇ ਵਿੱਚ ਭੂਤ ਪ੍ਰੇਤ ਦਾ ਵਾਸ ਹੁੰਦਾ ਹੈ। ਇਸ ਵੀਡੀਓ ਨੂੰ ਜ਼ਰੂਰ ਐਂਡ ਦੇ ਤੱਕ ਦੇਖਿਓ। ਤੇ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਗਰੁੜ ਪੁਰਾਣ ਨੂੰ ਹਿੰਦੂ ਧਰਮ ਦਾ ਇੱਕ ਅਜਿਹਾ ਗ੍ਰੰਥ ਮੰਨਿਆ ਜਾਂਦਾ ਹੈ ਜਿਸ ਵਿੱਚ ਮਨੁੱਖ ਦੇ ਜਨਮ ਤੋਂ ਲੈ ਕੇ ਉਸ ਦੇ ਮੌਤ ਤੱਕ ਦੀਆਂ ਸਾਰੀਆਂ ਗੱਲਾਂ ਲਿਖੀਆਂ ਗਈਆਂ ਹਨ। ਗਰੁੜ ਪੁਰਾਣ ਦੇ ਪ੍ਰੀਤ ਕਲਪ ਦੇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਗਰੁੜ ਜੀ ਨੂੰ ਮੌਤ ਦੇ ਨਾਲ ਜੁੜੀਆਂ ਕਈ ਰਹੱਸਮਈ ਗੱਲਾਂ ਵੀ ਦੱਸੀਆਂ ਹਨ ਕਿ ਮੌਤ ਤੋਂ ਪਹਿਲਾਂ ਪ੍ਰਾਪਤ ਸੰਕੇਤ, ਮੌਤ ਤੋਂ ਬਾਅਦ ਦੀਆਂ ਘਟਨਾਵਾਂ, ਮੌਤੂ ਲੋਕ, ਜਮਲੋਕ, ਨਰਕ ਲੋਕ ਵਰਗੀਆਂ ਗੱਲਾਂ ਨੂੰ ਵਿਸਥਾਰ ਵਿੱਚ ਦੱਸਿਆ ਗਿਆ। ਜੇਕਰ ਤੁਸੀਂ ਕੁਝ ਹੈਰਾਨੀਜਨਕ ਸੰਕੇਤ ਦੇਖਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਕਿਸੇ ਬੁਰੀ ਸ਼ਕਤੀ ਦਾ ਡੇਰਾ ਹੈ ਜਾਂ ਕਿਸੇ ਭੂਤ ਆਤਮਾ ਨੇ ਤੁਹਾਡੇ ਘਰ ਦੇ ਵਿੱਚ ਆਪਣੀ ਜਗ੍ਹਾ ਬਣਾ ਲਈ ਹੈ। ਇਹ ਸੰਕੇਤ ਬਹੁਤ ਭਿਆਨਕ ਤੇ ਖਤਰਨਾਕ ਹੁੰਦੇ ਹਨ। ਬਹੁਤ ਸਾਰੇ ਲੋਕ ਉਹਨਾਂ ਨੂੰ ਸਿਰਫ ਇੱਕ ਸੰਜੋਗ ਸਮਝ ਕੇ ਨਜ਼ਰ ਅੰਦਾਜ਼ ਕਰ ਦਿੰਦੇ ਹਨ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਮੁਸੀਬਤਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਜੇਕਰ ਕੋਈ ਭੂਤ ਜਾਂ ਕੋਈ ਬੁਰੀ ਸ਼ਕਤੀ ਘਰ ਵਿੱਚ ਪ੍ਰਵੇਸ਼ ਕਰਦੀ ਹੈ ਤਾਂ ਘਰ ਤੇ ਮੁਸੀਬਤਾਂ ਦਾ ਪਹਾੜ ਟੁੱਟ ਪੈਂਦਾ ਹੈ। ਉਸ ਘਰ ਵਿੱਚ ਰਹਿਣ ਵਾਲੇ ਲੋਕਾਂ ਨੂੰ ਅਚਾਨਕ ਮੌਤ ਤੇ ਦੁੱਖ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਘਰ ਵਿੱਚ ਮੌਜੂਦ ਧਨ ਅਚਾਨਕ ਕਿਸੇ ਕੰਮ ਵਿੱਚ ਖਰਚ ਹੋਣ ਲੱਗਦਾ ਹੈ ਤੇ ਪੂਰਾ ਪਰਿਵਾਰ ਬਰਬਾਦ ਹੋ ਜਾਂਦਾ ਹੈ। ਇਸ ਲਈ ਜੇਕਰ ਤੁਸੀਂ ਵੀ ਆਪਣੇ ਘਰ ਵਿੱਚ ਕੁਝ ਅਜਿਹੇ ਸੰਕੇਤ ਦੇਖਦੇ ਹੋ ਤਾਂ ਜੇਕਰ ਤੁਹਾਨੂੰ ਕੋਈ ਅਜਿਹੇ ਸੰਕੇਤ ਮਿਲਦੇ ਹਨ ਜੋ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ, ਤਾਂ ਤੁਹਾਨੂੰ ਸਮੇਂ ਸਿਰ ਕਈ ਉਪਾਅ ਵੀ ਕਰਨੇ ਚਾਹੀਦੇ ਨੇ। ਇਹ ਸੰਕੇਤ ਦਰਸਾਉਂਦੇ ਹਨ ਕਿ ਕੋਈ ਬੁਰੀ ਸ਼ਕਤੀ ਤੁਹਾਡੇ ਘਰ ਵਿੱਚ ਪ੍ਰਵੇਸ਼ ਕਰ ਗਈ ਹੈ। ਇਹ ਬੁਰੀ ਸ਼ਕਤੀ ਤੁਹਾਡੇ ਪਰਿਵਾਰ ਨੂੰ ਹਰ ਤਰ੍ਹਾਂ ਦੀਆਂ ਮੁਸੀਬਤਾਂ ਦੇਣ ਲੱਗ ਪੈਂਦੀ ਹੈ। ਇਸ ਲਈ ਤੁਹਾਨੂੰ ਸਾਰਿਆਂ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਦੁਆਰਾ ਦੱਸੇ ਗਏ ਇਹਨਾਂ ਸੰਕੇਤਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਜਿੱਥੇ ਸੰਕੇਤ ਸੁਪਨਿਆਂ ਦੇ ਰਾਹੀਂ, ਕੁਦਰਤ ਰਾਹੀਂ ਤੇ ਜਾਨਵਰਾਂ ਤੇ ਪੰਛੀਆਂ ਰਾਹੀਂ ਮਿਲ ਸਕਦੇ ਹਨ, ਜੋ ਜਾਣਨਾ ਬਹੁਤ ਜ਼ਰੂਰੀ ਹੈ। ਤਾਂ ਆਓ ਹੁਣ ਜਾਣਦੇ ਹਾਂ ਗਰੁੜ ਪੁਰਾਣ ਦੇ ਅਨੁਸਾਰ ਉਹਨਾਂ ਸੰਕੇਤਾਂ ਦੇ ਬਾਰੇ। ਗਰੁੜ ਪੁਰਾਣ ਦੇ ਅਨੁਸਾਰ ਇੱਕ ਵਾਰ ਪੰਛੀ ਰਾਜਾ ਗਰੁੜ ਨੇ ਭਗਵਾਨ ਸ਼੍ਰੀ ਹਰੀ ਨੂੰ ਪੁੱਛਿਆ ਕਿ ਹੇ ਭਗਵਾਨ, ਕਿਸੇ ਵੀ ਮਨੁੱਖ ਦੇ ਘਰ ਵਿੱਚ ਦੇਵਤੇ ਨਹੀਂ ਰਹਿੰਦੇ, ਕਿਸੇ ਵੀ ਮਨੁੱਖ ਦੇ ਘਰ ਵਿੱਚ ਭੂਤ ਰਹਿੰਦੇ ਹਨ, ਤਾਂ ਉਹ ਕਿਹੜੇ ਸੰਕੇਤ ਹਨ ਜਿਨ੍ਹਾਂ ਨੂੰ ਜਾਣ ਕੇ ਪਤਾ ਲੱਗ ਸਕਦਾ ਹੈ ਕਿ ਘਰ ਵਿੱਚ ਬੁਰੀ ਸ਼ਕਤੀ ਰਹਿੰਦੀ ਹੈ? ਤਾਂ ਭਗਵਾਨ ਕ੍ਰਿਸ਼ਨ ਨੇ ਗਰੁੜ ਜੀ ਨੂੰ ਜਵਾਬ ਦਿੰਦੇ ਹੋਏ ਕਈ ਰਹੱਸਮਈ ਗੱਲਾਂ ਦੱਸੀਆਂ, ਜੋ ਅਸੀਂ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਭਗਵਾਨ ਕ੍ਰਿਸ਼ਨ ਦੇ ਅਨੁਸਾਰ ਜਿਸ ਘਰ ਵਿੱਚ ਭੂਤ ਰਹਿੰਦੇ ਹਨ, ਉਸ ਘਰ ਵਿੱਚ ਮਾਂ ਲਕਸ਼ਮੀ ਕਦੇ ਨਹੀਂ ਰਹਿੰਦੀ ਤੇ ਅਜਿਹੇ ਘਰ ਵਿੱਚ ਹਮੇਸ਼ਾ ਗਰੀਬੀ ਤੇ ਦੁੱਖ ਰਹਿੰਦਾ ਹੈ। ਜੇਕਰ ਕਿਸੇ ਵਿਅਕਤੀ ਦੇ ਘਰ ਵਿੱਚ ਭੂਤ ਰਹਿੰਦੇ ਹਨ ਤਾਂ ਉਸ ਨੂੰ ਕਈ ਤਰ੍ਹਾਂ ਦੇ ਸੰਕੇਤ ਵੀ ਮਿਲਦੇ ਹਨ। ਇਹ ਸੰਕੇਤ ਉਸ ਨੂੰ ਘਰ ਦੇ ਵਿੱਚ ਮੌਜੂਦ ਚੀਜ਼ਾਂ ਦੇ ਰਾਹੀਂ ਜਾਂ ਫਿਰ ਸੁਪਨਿਆਂ ਦੇ ਰਾਹੀਂ ਮਿਲਦੇ ਹਨ। ਜੇਕਰ ਕੋਈ ਵਿਅਕਤੀ ਆਪਣੇ ਸੁਪਨਿਆਂ ਵਿੱਚ ਇਹ ਚੀਜ਼ਾਂ ਦੇਖਣ ਲੱਗ ਪਵੇ ਤਾਂ ਉਸ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਉਸ ਦੇ ਘਰ ਵਿੱਚ ਭੂਤ ਰਹਿੰਦੇ ਹਨ। ਉਸ ਦੇ ਪੂਰਵਜ ਜਾਂ ਮਰੇ ਹੋਏ ਰਿਸ਼ਤੇਦਾਰ ਭੂਤਾਂ ਦੇ ਰੂਪ ਦੇ ਵਿੱਚ ਹਨ ਤੇ ਉਸ ਦੇ ਘਰ ਵਿੱਚ ਘੁੰਮ ਰਹੇ ਹਨ। ਜਦੋਂ ਭੂਤ ਘਰ ਦੇ ਵਿੱਚ ਆਉਂਦੇ ਹਨ ਤਾਂ ਮਨੁੱਖ ਨੂੰ ਕਈ ਤਰ੍ਹਾਂ ਦੇ ਸੰਕੇਤ ਮਿਲਣੇ ਵੀ ਸ਼ੁਰੂ ਹੋ ਜਾਂਦੇ ਨੇ। ਇਸ ਲਈ ਉਸ ਨੂੰ ਇਹਨਾਂ ਤੋਂ ਛੁਟਕਾਰਾ ਪਾਉਣ ਦੇ ਲਈ ਉਪਾਅ ਕਰਨੇ ਚਾਹੀਦੇ ਨੇ ਤਾਂ ਜੋ ਦੇਵੀ ਲਕਸ਼ਮੀ ਤੇ ਹੋਰ ਦੇਵੀ ਦੇਵਤੇ ਘਰ ਵਿੱਚ ਰਹਿਣ ਲੱਗ ਪੈਣ ਤੇ ਘਰ ਵਿੱਚ ਹਮੇਸ਼ਾ ਸ਼ਾਂਤੀ ਤੇ ਖੁਸ਼ੀ ਦਾ ਮਾਹੌਲ ਵੀ ਬਣਿਆ ਰਹੇ। ਸਭ ਤੋਂ ਪਹਿਲਾਂ ਤਾਂ ਆਓ ਜਾਣਦੇ ਹਾਂ ਕਿ ਭੂਤ ਘਰ ਵਿੱਚ ਕਿਉਂ ਪ੍ਰਵੇਸ਼ ਕਰਦੇ ਨੇ। ਭਗਵਾਨ ਕ੍ਰਿਸ਼ਨ ਕਹਿੰਦੇ ਹਨ ਕਿ ਇਸ ਸੰਸਾਰ ਦੇ ਵਿੱਚ ਜੀਵਾਂ ਨੂੰ ਬਚਣ ਦੇ ਲਈ ਭੋਜਨ ਦੀ ਜ਼ਰੂਰਤ ਹੁੰਦੀ ਹੈ ਤੇ ਇਸੇ ਤਰ੍ਹਾਂ ਭੂਤਾਂ ਨੂੰ ਵੀ ਭੋਜਨ ਦੀ ਲੋੜ ਹੁੰਦੀ ਹੈ। ਭੂਤ ਉਹਨਾਂ ਲੋਕਾਂ ਦੇ ਘਰ ਖਾਣ ਲੱਗ ਜਾਂਦੇ ਹਨ ਜਿਨ੍ਹਾਂ ਦੇ ਘਰ ਵਿੱਚ ਅਸ਼ੁਭ ਕੰਮ ਕੀਤੇ ਜਾਂਦੇ ਹਨ। ਗਰੁੜ ਪੁਰਾਣ ਦੇ ਅਨੁਸਾਰ ਪਿੱਤਰਾਂ ਦਾ ਭੋਜਨ ਦੁਨੀਆ ਦੇ ਸਾਰੇ ਜੀਵਾਂ ਲਈ ਨਿੰਦਣਯੋਗ ਹੈ। ਕਹਿਣ ਦਾ ਭਾਵ ਕਿ ਭੂਤ ਅਜਿਹੀਆਂ ਚੀਜ਼ਾਂ ਖਾਂਦੇ ਹਨ ਜੋ ਸਾਰੇ ਜੀਵਾਂ ਨੂੰ ਸਵੀਕਾਰ ਨਹੀਂ ਹਨ। ਲੋਕ ਮਨੁੱਖੀ ਸਰੀਰ ਵਿੱਚੋਂ ਨਿਕਲਣ ਵਾਲੇ ਮਲ, ਪਿਸ਼ਾਬ ਤੇ ਹੋਰ ਗੰਦੀਆਂ ਚੀਜ਼ਾਂ ਨੂੰ ਭੋਜਨ ਵਜੋਂ ਨਿੰਦਾ ਕਰਦੇ ਹਨ ਤੇ ਸੇਵਨ ਵੀ ਕਰਦੇ ਹਨ। ਇਸ ਤੋਂ ਇਲਾਵਾ ਘਰ ਵਿੱਚ ਬਾਸੀ ਭੋਜਨ ਰੱਖਣ ਨਾਲ ਭੂਤਾਂ ਨੂੰ ਆਕਰਸ਼ਿਤ ਕੀਤਾ ਜਾਂਦਾ ਹੈ। ਇਸ ਲਈ ਬਾਸੀ ਭੋਜਨ ਨੂੰ ਲੰਬੇ ਸਮੇਂ ਤੱਕ ਘਰ ਦੇ ਵਿੱਚ ਨਹੀਂ ਰੱਖਣਾ ਚਾਹੀਦਾ। ਘਰ ਦੇ ਅੰਦਰ ਮਲ ਦਾ ਨਿਪਟਾਰਾ ਕਰਨਾ ਵੀ ਬਹੁਤ ਹੀ ਜ਼ਰੂਰੀ ਹੈ ਤੇ ਇਸ ਨਾਲ ਬੁਰੀਆਂ ਸ਼ਕਤੀਆਂ ਆਕਰਸ਼ਿਤ ਹੁੰਦੀਆਂ ਹਨ, ਉਹ ਘਰ ਵਿੱਚ ਦਾਖਲ ਹੋ ਜਾਂਦੀਆਂ ਹਨ ਤੇ ਨਾਲ ਹੀ ਘਰ ਵਿੱਚ ਥੱਕਣਾ ਵੀ ਸੌਰੀ ਘਰ ਦੇ ਵਿੱਚ ਥੁੱਕਣਾ ਵੀ ਅਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਇਹ ਭੂਤਾਂ ਦਾ ਭੋਜਨ ਹੈ। ਘਰ ਵਿੱਚ ਥੁੱਕਣ ਦੇ ਨਾਲ ਭੂਤ ਘਰ ਦੇ ਵਿੱਚ ਦਾਖਲ ਹੋ ਜਾਂਦੇ ਨੇ ਤੇ ਜ਼ਿਆਦਾਤਰ ਲੋਕਾਂ ਨੂੰ ਘਰ ਵਿੱਚ ਥੁੱਕਣ ਦੀ ਆਦਤ ਹੁੰਦੀ ਹੈ।
ਜੋ ਕਿ ਸ਼ਾਸਤਰਾਂ ਦੇ ਅਨੁਸਾਰ ਬਹੁਤ ਗਲਤ ਮੰਨਿਆ ਜਾਂਦਾ ਹੈ। ਘਰ ਨੂੰ ਭੂਤਾਂ ਤੋਂ ਮੁਕਤ ਰੱਖਣ ਲਈ ਘਰ ਦੀ ਸਫਾਈ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਜਿਸ ਘਰ ਵਿੱਚ ਅਸ਼ੁੱਧਤਾ ਹੋਵੇ, ਜਿਸ ਘਰ ਵਿੱਚ ਚੀਜ਼ਾਂ ਇੱਧਰ ਉੱਧਰ ਖਿਲਰੀਆਂ ਪਈਆਂ ਹੋਣ, ਉਸ ਘਰ ਵਿੱਚ ਭੂਤ ਆ ਕੇ ਖਾਣਾ ਖਾਂਦੇ ਹਨ, ਜਿਸ ਕਾਰਨ ਘਰ ਦਾ ਜਿਹੜਾ ਮਾਹੌਲ ਹੈ ਪੂਰੀ ਤਰ੍ਹਾਂ ਖਰਾਬ ਹੋ ਜਾਂਦਾ ਹੈ ਤੇ ਉੱਥੇ ਨਕਾਰਾਤਮਕ ਗੱਲਾਂ ਹੋਣ ਲੱਗਦੀਆਂ ਹਨ ਤੇ ਦੇਵੀ ਲਕਸ਼ਮੀ ਕਦੇ ਵੀ ਅਜਿਹੇ ਘਰ ਵਿੱਚ ਪ੍ਰਵੇਸ਼ ਨਹੀਂ ਕਰਦੀ। ਭਗਵਾਨ ਸ਼੍ਰੀ ਕ੍ਰਿਸ਼ਨ ਕਹਿੰਦੇ ਹਨ ਕਿ ਜਿਸ ਘਰ ਵਿੱਚ ਵਰਤ, ਦਾਨ, ਧਾਰਮਿਕ ਪੂਜਾ ਆਦਿ ਨਹੀਂ ਕੀਤੇ ਜਾਂਦੇ, ਉਸ ਘਰ ਵਿੱਚ ਭੂਤਾਂ ਦੀ ਮੌਜੂਦਗੀ ਸ਼ੁਰੂ ਹੋ ਜਾਂਦੀ ਹੈ ਤੇ ਜਿਸ ਘਰ ਵਿੱਚ ਔਰਤਾਂ ਲੰਬੇ ਸਮੇਂ ਤੱਕ ਸੌਂਦੀਆਂ ਹਨ, ਆਪਣੇ ਪਤੀਆਂ ਤੇ ਬਜ਼ੁਰਗਾਂ ਦਾ ਅਪਮਾਨ ਕਰਦੀਆਂ ਹਨ, ਜਿਸ ਘਰ ਵਿੱਚ ਮਰਦ ਦੂਜੀਆਂ ਔਰਤਾਂ ਦੇ ਨਾਲ ਸੰਬੰਧ ਰੱਖਦੇ ਹਨ, ਉਸ ਘਰ ਦੇ ਵਿੱਚ ਭੂਤ ਵੀ ਰਹਿੰਦੇ ਹਨ। ਜਿਸ ਘਰ ਦੇ ਵਿੱਚ ਲੋਕ ਬਿਨਾਂ ਇਸ਼ਨਾਨ ਕੀਤੇ ਖਾਣਾ ਖਾਂਦੇ ਹਨ ਜਾਂ ਬਿਨਾਂ ਇਸ਼ਨਾਨ ਪੂਜਾ ਤੇ ਧਾਰਮਿਕ ਕੰਮ ਕਰਦੇ ਹਨ, ਉਸ ਘਰ ਵਿੱਚ ਦੇਵਤੇ ਘਰ ਛੱਡ ਦਿੰਦੇ ਹਨ ਤੇ ਭੂਤ ਉਹਨਾਂ ਦੀ ਜਗ੍ਹਾ ਰਹਿਣ ਲੱਗ ਪੈਂਦੇ ਹਨ। ਤੇ ਆਓ ਹੁਣ ਜਾਣਦੇ ਹਾਂ ਕਿ ਘਰ ਵਿੱਚ ਭੂਤਾਂ ਦੀ ਮੌਜੂਦਗੀ ਦੇ ਕੀ ਸੰਕੇਤ ਹੁੰਦੇ ਨੇ। ਭਗਵਾਨ ਸ਼੍ਰੀ ਕ੍ਰਿਸ਼ਨ ਦੇ ਅਨੁਸਾਰ ਭੂਤ ਦੀ ਸਥਿਤੀ ਵਿੱਚ ਮਰਨ ਵਾਲੇ ਰਿਸ਼ਤੇਦਾਰ ਭੁੱਖ ਤੇ ਪਿਆਸ ਕਾਰਨ ਆਪਣੇ ਰਿਸ਼ਤੇਦਾਰਾਂ ਦੇ ਘਰ ਵਿੱਚ ਦਾਖਲ ਹੁੰਦੇ ਹਨ। ਉਹ ਹਵਾ ਦੇ ਰੂਪ ਦੇ ਵਿੱਚ ਹੁੰਦੇ ਹਨ, ਇਸ ਲਈ ਮਨੁੱਖ ਨੂੰ ਦਿਖਾਈ ਨਹੀਂ ਦਿੰਦੇ। ਉਹ ਹਵਾ ਦੇ ਰੂਪ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਸਰੀਰ ਦੇ ਵਿੱਚ ਦਾਖਲ ਹੁੰਦੇ ਆ ਤੇ ਉਹਨਾਂ ਨੂੰ ਸਤਾਰਾਂ ਦੇ ਸੁਪਨੇ ਦਿੰਦੇ ਹਨ। ਸ਼੍ਰੀ ਕ੍ਰਿਸ਼ਨ ਜੀ ਕਹਿੰਦੇ ਹਨ ਕਿ ਮ੍ਰਿਤਕ ਵਿਅਕਤੀ ਭੂਤ ਬਣ ਜਾਂਦਾ ਹੈ ਤੇ ਆਪਣੀ ਪਤਨੀ, ਪੁੱਤਰ ਤੇ ਰਿਸ਼ਤੇਦਾਰ ਦੇ ਸਰੀਰ ਦੇ ਵਿੱਚ ਪ੍ਰਵੇਸ਼ ਕਰਦਾ। ਜੇਕਰ ਸੁਪਨੇ ਵਿੱਚ ਘੋੜਾ, ਹਾਥੀ ਜਾਂ ਬਲਦ ਵਰਗੇ ਜਾਨਵਰ ਵਿਗੜੇ ਹੋਏ ਰੂਪ ਦੇ ਵਿੱਚ ਦਿਖਾਈ ਦਿੰਦੇ ਹਨ ਜਾਂ ਗੁੱਸੇ ਵਿੱਚ ਤੁਹਾਡੇ ਤੇ ਹਮਲਾ ਕਰਦੇ ਹਨ ਤੇ ਤੁਹਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਭੂਤਾਂ ਦਾ ਵਾਸ ਹੈ। ਜੇਕਰ ਕੋਈ ਵਿਅਕਤੀ ਜਾਗਣ ਤੋਂ ਬਾਅਦ ਬਿਸਤਰੇ ਤੇ ਆਪਣੇ ਆਪ ਨੂੰ ਉਲਟ ਸਥਿਤੀ ਦੇ ਵਿੱਚ ਦੇਖਦਾ, ਭਾਵੇਂ ਸੌਂਦੇ ਸਮੇਂ ਉਹ ਸਿੱਧਾ ਹੁੰਦਾ ਪਰ ਜਾਗਣ ਤੇ ਉਹ ਦੇਖਦਾ ਕਿ ਉਸ ਦਾ ਸਿਰ ਦੂਜੇ ਪਾਸੇ ਹੈ, ਤਾਂ ਉਸ ਨੂੰ ਸਮਝ ਜਾਣਾ ਚਾਹੀਦਾ ਕਿ ਉਸ ਦੇ ਘਰ ਦੇ ਵਿੱਚ ਭੂਤ ਰੁਕਾਵਟ ਹੈ। ਜੇਕਰ ਕੋਈ ਵਿਅਕਤੀ ਆਪਣੇ ਆਪ ਨੂੰ ਜੰਜੀਰਾਂ ਦੇ ਵਿੱਚ ਬੰਨ੍ਹਿਆ ਹੋਇਆ ਦੇਖਦਾ, ਉਸਦੇ ਮਰੇ ਹੋਏ ਪੁਰਖੇ ਗੰਦੇ ਕੱਪੜਿਆਂ ਵਿੱਚ ਦਿਖਾਈ ਦਿੰਦੇ ਹਨ, ਉਸਦੇ ਪੁਰਖੇ ਦੂਜਿਆਂ ਦਾ ਭੋਜਨ ਚੋਰੀ ਕਰਕੇ ਭੱਜਦੇ ਹੋਏ ਦਿਖਾਈ ਦਿੰਦੇ ਹਨ, ਜਾਂ ਫਿਰ ਉਹ ਆਪਣੇ ਰਿਸ਼ਤੇਦਾਰਾਂ ਨੂੰ ਪਿਆਸ ਨਾਲ ਤੜਫਦੇ ਹੋਏ ਵੇਖਦਾ ਹੈ, ਤਾਂ ਉਸ ਨੂੰ ਸਮਝਣਾ ਚਾਹੀਦਾ ਹੈ ਕਿ ਉਸ ਦਾ ਮਰਿਆ ਹੋਇਆ ਰਿਸ਼ਤੇਦਾਰ ਭੂਤ ਦੀ ਸਥਿਤੀ ਦੇ ਵਿੱਚ ਹੈ। ਜੇਕਰ ਸੁਪਨੇ ਦੇ ਵਿੱਚ ਕੋਈ ਜਾਨਵਰ ਜਿਵੇਂ ਕਿ ਗਾਂ, ਬਲਦ, ਪੰਛੀ, ਘੋੜਾ ਆਦਿ ਮਨੁੱਖੀ ਭਾਸ਼ਾ ਵਿੱਚ ਬੋਲਦਾ ਦਿਖਾਈ ਦਿੰਦਾ ਹੈ, ਤਾਂ ਤੁਹਾਨੂੰ ਸਮਝਣਾ ਚਾਹੀਦਾ ਹੈ ਕਿ ਤੁਹਾਡੇ ਮਰੇ ਹੋਏ ਰਿਸ਼ਤੇਦਾਰ ਭੂਤ ਸੰਸਾਰ ਦੇ ਵਿੱਚ ਚਲੇ ਗਏ ਹਨ ਤੇ ਉਹ ਤੁਹਾਡੇ ਘਰ ਵਿੱਚ ਰਹਿ ਰਹੇ ਹਨ। ਜੇਕਰ ਘਰ ਵਿੱਚ ਅਕਸਰ ਮੁਸੀਬਤ ਆਉਂਦੀ ਹੈ, ਜਿਵੇਂ ਕਿ ਅਚਾਨਕ ਪੈਸੇ ਦਾ ਨੁਕਸਾਨ ਹੋ ਜਾਣਾ ਲੱਗਦਾ ਹੈ, ਪਰਿਵਾਰ ਦੇ ਮੈਂਬਰ ਅਚਾਨਕ ਬਿਮਾਰ ਹੋ ਜਾਂਦੇ ਹਨ, ਤਾਂ ਇਸ ਨੂੰ ਬੁਰਾ ਸੰਕੇਤ ਮੰਨਿਆ ਜਾਂਦਾ ਹੈ। ਇਹ ਘਰ ਵਿੱਚ ਭੂਤ ਦੀ ਮੌਜੂਦਗੀ ਨੂੰ ਦਰਸਾਉਂਦਾ ਹੈ। ਇਸ ਤੋਂ ਇਲਾਵਾ ਜੇਕਰ ਚਮਗਿੱਦੜ ਘਰ ਵਿੱਚ ਆਉਂਦੇ ਹਨ ਤਾਂ ਤੁਹਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਘਰ ਵਿੱਚ ਭੂਤ ਹੈ। ਜੇਕਰ ਤੁਹਾਡੇ ਘਰ ਵਿੱਚ ਕੋਈ ਗਿਰਝ ਆ ਕੇ ਬੈਠ ਜਾਂਦੀ ਹੈ ਤਾਂ ਇਸ ਨੂੰ ਬਹੁਤ ਹੀ ਅਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਹ ਸੰਕੇਤ ਦਰਸਾਉਂਦਾ ਹੈ ਕਿ ਤੁਹਾਡੇ ਘਰ ਵਿੱਚ ਕੋਈ ਬੁਰੀ ਸ਼ਕਤੀ ਰਹਿੰਦੀ ਹੈ। ਇਸੇ ਤਰੀਕੇ ਦੇ ਨਾਲ ਜੋ ਵਿਅਕਤੀ ਆਪਣੇ ਜੀਵਨ ਵਿੱਚ ਭੁੱਖ, ਪਿਆਸ, ਬਿਮਾਰੀ, ਕ੍ਰੋਧ, ਕਾਮ ਆਦਿ ਇੱਛਾਵਾਂ ਦੇ ਨਾਲ ਮਰ ਜਾਂਦਾ ਹੈ, ਉਸ ਨੂੰ ਨਾਸ਼ਵਾਨ ਸੰਸਾਰ ਵਿੱਚ ਭੂਤ ਬਣ ਕੇ ਭਟਕਣਾ ਪੈਂਦਾ ਹੈ। ਸਮੇਂ ਤੋਂ ਪਹਿਲਾਂ ਦੁਰਘਟਨਾ, ਕਤਲ, ਖੁਦਕੁਸ਼ੀ ਕਰਕੇ ਮਰਨ ਵਾਲੇ ਵਿਅਕਤੀ ਦੀ ਆਤਮਾ ਵੀ ਇਸ ਸੰਸਾਰ ਦੇ ਵਿੱਚ ਭਟਕਦੀ ਰਹਿੰਦੀ ਹੈ। ਇਸ ਦੇ ਨਾਲ ਜਿਨ੍ਹਾਂ ਆਤਮਾਵਾਂ ਦੇ ਸ਼ਰਾਧ ਕਰਮ, ਤਰਪਣ ਆਦਿ ਨਹੀਂ ਕੀਤੇ ਜਾਂਦੇ, ਉਹ ਵੀ ਆਪਣੀਆਂ ਇੱਛਾਵਾਂ ਪੂਰੀਆਂ ਕਰਨ ਦੇ ਲਈ ਨਾਸ਼ਵਾਨ ਸੰਸਾਰ ਦੇ ਵਿੱਚ ਭਟਕਦੀਆਂ ਰਹਿੰਦੀਆਂ ਹਨ। ਘਰ ਵਿੱਚ ਪੈਸਾ ਆਉਂਦਾ ਹੈ, ਪਰ ਇਹ ਓਨੀ ਹੀ ਤੇਜ਼ੀ ਦੇ ਨਾਲ ਖਰਚ ਹੁੰਦਾ ਹੈ। ਬਹੁਤ ਸਾਰਾ ਪੈਸਾ ਹੋਣ ਦੇ ਬਾਵਜੂਦ ਵਿੱਤੀ ਸੰਕਟ ਬਣਿਆ ਰਹਿੰਦਾ। ਪਾਣੀ ਵਾਂਗ ਵਗਦਾ ਪੈਸਾ ਨਕਾਰਾਤਮਕ ਊਰਜਾ ਦਾ ਸੰਕੇਤ ਵੀ ਹੋ ਸਕਦਾ ਹੈ। ਘਰ ਦੀਆਂ ਚਾਰ ਦੀਵਾਰਾਂ ਦੇ ਅੰਦਰ ਅਚਾਨਕ ਕਿਰਲੀਆਂ, ਕਬੂਤਰ, ਤੋਤੇ ਆਦਿ ਜੀਵਾਂ ਦੀ ਮੌਤ ਹੋ ਜਾਣਾ ਜਾਂ ਉਹਨਾਂ ਦੀਆਂ ਲਾਸ਼ਾਂ ਮਿਲਣਾ। ਇਸ ਤੋਂ ਇਲਾਵਾ ਜੇਕਰ ਘਰ ਦੇ ਵਿੱਚ ਜਾਨਵਰ ਵਾਰ-ਵਾਰ ਮਰ ਰਹੇ ਹਨ ਤਾਂ ਇਹ ਇੱਕ ਅਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਘਰ ਵਿੱਚ ਰਹਿਣ ਵਾਲੇ ਪਰਿਵਾਰ ਵਿੱਚ ਬਹੁਤ ਜ਼ਿਆਦਾ ਝਗੜੇ ਤੇ ਲੜਾਈਆਂ ਨੂੰ ਭੂਤ ਪ੍ਰੇਤ ਰੁਕਾਵਟ ਦਾ ਸੰਕੇਤ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਘਰ ਵਿੱਚ ਨਕਾਰਾਤਮਕ ਊਰਜਾ ਦੇ ਵਧਣ ਦੇ ਨਾਲ ਭੂਤ ਪ੍ਰੇਤ ਰੁਕਾਵਟ ਪੈਦਾ ਹੁੰਦੀ। ਖਾਸ ਕਰਕੇ ਜੇਕਰ ਛੋਟੀਆਂ-ਛੋਟੀਆਂ ਗੱਲਾਂ ਤੇ ਵੀ ਝਗੜਾ ਹੁੰਦਾ ਹੈ ਤਾਂ ਇਹ ਵੀ ਇੱਕ ਨਕਾਰਾਤਮਕ ਊਰਜਾ ਦਾ ਸੰਕੇਤ ਹੈ। ਜੇਕਰ ਤੁਹਾਡੇ ਘਰ ਵਿੱਚ ਅਚਾਨਕ ਕੋਈ ਅਜੀਬ ਜਿਹੀ ਬਦਬੂ ਜਾਂ ਖੁਸ਼ਬੂ ਆਉਣ ਲੱਗ ਪਵੇ ਤਾਂ ਫਿਰ ਬਿਨਾਂ ਕਿਸੇ ਕਾਰਨ ਦੇ ਚਲੀ ਜਾਵੇ ਤਾਂ ਇਹ ਵੀ ਨਕਾਰਾਤਮਕ ਊਰਜਾ ਦਾ ਸੰਕੇਤ ਹੈ। ਪਰਿਵਾਰ ਦੇ ਮੈਂਬਰਾਂ ਦਾ ਲਗਾਤਾਰ ਬਿਮਾਰ ਰਹਿਣਾ, ਪੈਸੇ ਆਉਂਦੇ ਹੀ ਖਰਚ ਹੋ ਜਾਣਾ, ਘਰ ਵਿੱਚ ਕਿਰਲੀ, ਕਬੂਤਰ, ਤੋਤੇ ਵਰਗੇ ਜੀਵ ਅਚਾਨਕ ਮਰ ਜਾਣਾ, ਇਹ ਸਭ ਭੂਤ ਪ੍ਰੇਤ ਦੇ ਰੁਕਾਵਟ ਦੇ ਸੰਕੇਤ ਹੋ ਸਕਦੇ ਹਨ। ਤੇ ਇਸੇ ਤਰੀਕੇ ਦੇ ਨਾਲ ਜੇਕਰ ਤੁਹਾਨੂੰ ਅਜਿਹੇ ਸੰਕੇਤ ਮਿਲਦੇ ਹਨ ਤਾਂ ਤੁਹਾਨੂੰ ਤੁਰੰਤ ਇਸ ਦੇ ਲਈ ਉਪਾਅ ਕਰਨੇ ਚਾਹੀਦੇ ਹਨ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਵਿੱਚ ਵਾਰ-ਵਾਰ ਮੱਕੜੀ ਦੇ ਜਾਲ ਬਣਦੇ ਰਹਿੰਦੇ ਹਨ, ਭਾਵੇਂ ਤੁਸੀਂ ਉਹਨਾਂ ਨੂੰ ਕਿੰਨੇ ਵੀ ਸਾਫ਼ ਕਰੋ, ਮੱਕੜੀ ਦੇ ਜਾਲ ਦੁਬਾਰਾ ਬਣਦੇ ਹਨ।
ਤਾਂ ਇਹ ਵੀ ਇੱਕ ਅਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਹ ਦਰਸਾਉਂਦਾ ਹੈ ਕਿ ਦੇਵੀ ਲਕਸ਼ਮੀ ਤੁਹਾਡੇ ਘਰ ਵਿੱਚ ਨਹੀਂ ਰਹਿੰਦੀ, ਨਾ ਹੀ ਤੁਹਾਡੇ ਘਰ ਵਿੱਚ ਸਕਾਰਾਤਮਕ ਊਰਜਾ ਹੈ। ਤੁਹਾਡਾ ਘਰ ਨਕਾਰਾਤਮਕ ਆਤਮਿਕ ਊਰਜਾ ਦੇ ਨਾਲ ਭਰਿਆ ਹੋਇਆ। ਜੇਕਰ ਅਜਿਹਾ ਹੁੰਦਾ ਹੈ ਤਾਂ ਤੁਹਾਨੂੰ ਤੁਰੰਤ ਇਸ ਨੂੰ ਹਟਾਉਣ ਦੇ ਲਈ ਉਪਾਅ ਕਰਨੇ ਚਾਹੀਦੇ ਹਨ, ਨਹੀਂ ਤਾਂ ਤੁਹਾਨੂੰ ਇਸ ਦੇ ਮਾੜੇ ਨਤੀਜੇ ਵੀ ਭੁਗਤਣੇ ਪੈ ਸਕਦੇ ਹਨ। ਭਗਵਾਨ ਕ੍ਰਿਸ਼ਨ ਜੀ ਕਹਿੰਦੇ ਹਨ ਕਿ ਜੇਕਰ ਕਿਸੇ ਵਿਅਕਤੀ ਨੂੰ ਅਜਿਹੇ ਸੰਕੇਤ ਮਿਲਦੇ ਹਨ ਤਾਂ ਉਸ ਵਿਅਕਤੀ ਨੂੰ ਭੂਤ ਪ੍ਰੇਤ ਦੀ ਰੁਕਾਵਟ ਨੂੰ ਦੂਰ ਕਰਨ ਦੇ ਲਈ ਗੰਗਾ ਵਿੱਚ ਇਸ਼ਨਾਨ ਕਰਨਾ ਚਾਹੀਦਾ ਹੈ ਤੇ ਬੇਲ ਦੇ ਰੁੱਖ ਨੂੰ ਪਾਣੀ ਚੜਾਉਣਾ ਚਾਹੀਦਾ ਹੈ, ਘਰ ਵਿੱਚ ਹਵਨ ਕਰਨਾ ਚਾਹੀਦਾ ਹੈ ਤੇ ਗਰੁੜ ਪੁਰਾਣ ਦਾ ਪਾਠ ਵੀ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਘਰ ਵਿੱਚੋਂ ਭੂਤ ਪ੍ਰੇਤਾਂ ਨੂੰ ਕੱਢਣ ਦੇ ਲਈ ਘਰ ਵਿੱਚ ਹਰ ਰੋਜ਼ ਤੁਲਸੀ ਦੇ ਪੱਤਿਆਂ ਨੂੰ ਗੰਗਾ ਪਾਣੀ ਛਿੜਕਣਾ ਚਾਹੀਦਾ ਹੈ। ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਪੈਦਾ ਹੁੰਦੀ ਹੈ ਤੇ ਨਕਾਰਾਤਮਕ ਊਰਜਾ ਘਰੋਂ ਬਾਹਰ ਚਲੀ ਜਾਂਦੀ ਹੈ। ਇਸ ਲਈ ਅਜਿਹੇ ਸੰਕੇਤ ਮਿਲਣ ਤੇ ਵਿਅਕਤੀ ਨੂੰ ਇਹ ਉਪਾਅ ਜ਼ਰੂਰ ਕਰਨੇ ਚਾਹੀਦੇ ਹਨ। ਤੋ ਇਹ ਸਨ ਕੁਝ ਸੰਕੇਤ ਜੋ ਘਰ ਵਿੱਚ ਭੂਤਾਂ ਦੀ ਮੌਜੂਦਗੀ ਦਾ ਕਾਰਨ ਹੁੰਦੇ ਹਨ। ਹਾਂਜੀ, ਇਹ ਸੀ ਜੀ ਆਪਣੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਉਪਾਅ ਤੇ ਜਾਣਕਾਰੀ ਦੇ ਨਾਲ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ।